ਬਹੁਤ ਵਧੀਆ ਕੰਮ ਹੋ ਰਹੇ ਨੇ ਜੀ। ਸਾਡੇ ਪਹਿਲਾਂ ਮੈਡਮ ਕਾਫੀ ਸੀ, ਮੇਰੇ ਖਿਆਲ ਜਦ ਦੀ ਉਹ ਬਣੀ ਇੱਕ ਦਿਨ ਵੀ ਨਹੀਂ ਸਾਡੇ ਆਈ। ਜਿੱਦਾਂ ਦਾ ਇਹਨਾਂ ਨੂੰ ਇਹ ਵਾਰਡ ਚੇਂਜ ਹੋਇਆ, ਵਾਰਡ ਨੰਬਰ ਦੋ ਚ ਇਹਨਾਂ ਦਾ ਹੋਇਆ ਵੀ ਸੇਖੋਂ ਸਾਹਿਬ ਦਾ ਆ ਗਿਆ, ਉਦੋਂ ਸਾਡੇ ਸਫਾਈਆਂ ਵੀ ਹੋ ਰਹੀਆਂ ਨੇ, ਬਹੁਤ ਵਧੀਆ ਕੰਮ ਹੋ ਰਹੇ ਨੇ। ਬੈਂਚ ਹਜੇ ਤੱਕ ਕਿਸੇ ਨੇ ਨਹੀਂ ਲਵਾਏ। ਬਹੁਤ ਵਧੀਆ ਗੱਲ ਆ ਜੀ ਇਹ। ਕੋਈ ਥੱਕਿਆ ਹਾਰਿਆ ਬੈਠ ਜਾਂਦਾ, ਬੈਂਚਾਂ ਦੀ ਵੀ ਜ਼ਰੂਰਤ ਸੀ, ਸਫਾਈ ਦੀ ਵੀ ਜ਼ਰੂਰਤ ਆ। ਹੁਣ ਲਾਈਟਾਂ ਨਹੀਂ ਚੱਲਦੀਆਂ, ਸੇਖੋਂ ਸਾਹਿਬ ਨੂੰ ਕਿਹਾ ਵੀ ਸਾਡੀਆਂ ਲਾਈਟਾਂ ਨਹੀਂ ਚੱਲਦੀਆਂ, ਲਾਈਟਾਂ ਵੀ ਹੋਣਗੀਆਂ। ਯਾਨੀ ਕਿ ਬਹੁਤ ਵ- ਵਧੀਆ ਕੰਮ ਕਰਦੇ ਨੇ, ਪਹਿਲਾਂ ਵੀ ਰਹੇ ਨੇ, ਆਦ ਬੋਲ ਤੇ ਆਉਂਦੇ ਨੇ। ਜਿੱਥੇ ਮਰਜ਼ੀ ਇਹਨਾਂ ਨੂੰ ਕਹਿ ਤੁਸੀਂ ਸੇਖੋਂ ਸਾਹਿਬ ਕਿੱਥੇ ਹੋ, ਇਹ ਕਹਿੰਦਾ ਤੁਸੀਂ ਖੜੋ ਮੈਂ ਆਇਆ। ਇਹਨਾਂ ਕੋਲ ਆਉਣ ਦੀ ਲੋੜ ਨਹੀਂ ਪੈਂਦੀ, ਆਪ ਲੋਕਾਂ ਕੋਲ ਪਹੁੰਚਦੇ ਨੇ ਆ ਕੇ। ਬਹੁਤ ਵਧੀਆ ਬੰਦੇ ਨੇ ਜੀ। ਅਸੀਂ ਤਾਂ ਕਹਿੰਦੇ ਆਉਣ ਵਾਲੇ ਸਾਡੇ ਐਮਸੀ ਵੀ, ਸਾਡੇ ਪ੍ਰਧਾਨ ਵੀ ਇਹੀ ਹੋਣ।
ਹੁਣ ਤਾਂ ਹਾਲੇ ਕੋਈ ਇਲੈਕਸ਼ਨ ਦਾ ਵੀ ਕੋਈ ਹੋਇਆ ਨਹੀਂ ਹੈਗਾ ਐਲਾਨ ਕੰਮ।
ਕੋਈ ਗੱਲ ਨਹੀਂ ਜੀ, ਨਹੀਂ ਹੋਇਆ ਫੇਰ ਵੀ, ਨਾ ਵੀ ਜਿੱਤੇ ਜਾਂ ਹਾਰੇ ਆ, ਫੇਰ ਵੀ ਸਾਡੇ ਕੰਮ ਹੁੰਦੇ ਨੇ। ਕੋਈ ਵੀ ਇਹਨਾਂ ਨੂੰ ਕੰਮ ਕਹਿ ਦਈਏ, ਜਿੱਤੇ ਹੋਏ ਨਹੀਂ ਕੰਮ ਕਰਾਉਂਦੇ, ਸਾਡੇ ਹਾਰ ਕੇ ਵੀ ਸਾਡੇ ਕੰਮ ਕਰਾਉਂਦੇ ਨੇ, ਵਧੀਆ ਕੰਮ।
ਇੱਕ ਹਾਲੇ ਕੋਈ ਐਲਾਨ ਨਹੀਂ ਹੋਇਆ ਹੈਗਾ ਇਲੈਕਸ਼ਨ ਦਾ ਜਾਂ ਕੋਈ ਹੋਰ ਕੋਈ ਗੱਲਬਾਤ ਨਹੀਂ ਹੋਈ ਹੈਗੀ, ਫਿਰ ਵੀ ਕੰਮ ਕਰਵਾ ਰਹੇ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਲਾਲ ਨਹੀਂ ਹੋ, ਕੋਈ ਗੱਲ ਨਹੀਂ, ਸਾਡੇ ਕੰਮ ਕਰਾ ਰਹੇ ਨੇ। ਇਹਨਾਂ ਨੂੰ ਵੋਟਾਂ ਦਾ ਹੱਕ ਨਹੀਂ ਹੈਗਾ, ਇਹ ਕਹਿੰਦੇ ਆ ਵੀ ਮੈਨੂੰ ਕਹੋ ਮੈਂ ਤੁਹਾਡੇ ਕੰਮ ਕਰਵਾਉਣਾ। ਵਧੀਆ ਗੱਲ ਹੈ ਜੀ, ਇੱਕ ਇਹੋ ਜਿਹੇ ਚਾਹੀਦੇ ਨੇ ਐਮਸੀ, ਇਹੋ ਜਿਹੇ ਪ੍ਰਧਾਨ ਚਾਹੀਦੇ ਨੇ, ਕੰਮ ਹੋਣੇ ਚਾਹੀਦੇ ਨੇ, ਜਿਹਦੇ ਮਰਜ਼ੀ ਕੰਮ ਹੋਣੇ ਚਾਹੀਦੇ ਨੇ। ਬਹੁਤ।
ਦੇਖੋ ਜੀ, ਆਪਾਂ ਸੇਖੋਂ ਸਾਹਿਬ ਦਾ ਬੈਂਚਾਂ ਦੇ ਨਾਲ ਨਹੀਂ ਜੋੜਦੇ। ਮੈਂ ਉਰੇ ਦੋ ਹਜ਼ਾਰ ਦਸ ਦੇ ਵਿੱਚ ਮਕਾਨ ਬਣਾਉਣ ਲੱਗਿਆ ਸੀਗਾ, ਉਸ ਦੇ ਵੇਲੇ ਜਿਹੜੀਆਂ ਗਲੀਆਂ ਸੀਗੀਆਂ, ਇੱਕ ਤਾਂ ਜਿੱਥੇ ਗਲੀ 'ਚ ਮੈਂ ਰਹਿਣਾ ਇੱਥੇ ਚਰੀ ਵਗੈਰਾ ਬੀਜੀ ਸੀ, ਬਿਲਕੁਲ ਕੱਚੀ ਸੀ, ਤੇ ਉਹਦੇ ਜਿਹੜੀ ਨਾਲ ਦੀ ਗਲੀ ਸੀ ਉਹ ਬਹੁਤ ਡੂੰਘੀ ਸੀ। ਲੋਕਾਂ ਨੂੰ ਉੱਪਰ ਚੜ੍ਹਨ ਦੇ ਲਈ ਆਪਣਾ ਆਪਣੀ ਮਿੱਟੀ ਦਾ ਹੈਗਾ ਹੈਗਾ ਰਸ ਬਣਾਇਆ ਸੀ ਉੱਪਰ ਮਕਾਨ ਚੜ੍ਹਨ ਦੇ ਲਈ, ਕਾਫੀ ਡੂੰਘੀਆਂ ਸੀ ਉਹ ਗਲੀ ਸਾਰੀ। ਔਰ ਜੋ ਕੋਈ ਉਸ ਵੇਲੇ ਸੰਬੰਧਿਤ ਕੋਈ ਜਿਹੜੇ ਐਮਸੀ ਮੈਂ ਉਹਨੂੰ ਪੁੱਛਣਾ, ਉਹ ਕਹਿਣਗੇ ਵੀ ਸਾਡੇ ਵੱਸ ਦਾ ਰੋਗ ਨਹੀਂ ਹੈ, ਵੀ ਇਹ ਗਲੀਆਂ ਤਾਂ ਅਸਰ ਤੋਂ ਬਣ ਨਹੀਂ ਰਹੀਆਂ ਸਾਡੇ ਕੋਲ। ਸੋ ਮੇਰੇ ਦੇਖਦੇ ਦੇਖਦੇ ਜੇ ਦੂਜੇ ਪਾਸੇ ਜਿਹੜੀ ਗਲੀ ਬਲੋਲਪੁਰ ਰੋਡ ਤੇ ਨੂੰ ਜਾਂਦੀ ਆ ਜਾਂ ਮੇਰੇ ਵਾਲੀ ਆ, ਜਾਂ ਜਿਹੜੀ ਆਪਾਂ ਜਿਹੜਾ ਮੋਹਨ ਸਿੰਘ ਆਪਣੇ ਬਿਜਲੀ ਵਾਲੇ ਪਾਪੜ ਜੀ ਆ ਉਹਨੂੰ ਕਹਿੰਦੇ ਨੇ ਪਿਆਰ ਦੇ ਨਾਲ, ਉਹ ਤੋਂ ਅਗਲੀ ਗਲੀ ਫੇਰ ਜਿਹੜੀ ਉਹ ਟਰੈਕਟਰ ਵਰਕਸ਼ਾਪ ਵਾਲੀ ਲੱਗਦੀ ਆ ਕੇ। ਸੋ ਚਾਰ ਗਲੀਆਂ ਉਸ ਵੇਲੇ ਆਪਣੇ ਸੇਖੋਂ ਸਾਹਿਬ ਨੇ ਜਿਹੜੀਆਂ ਹੈਗੀਆਂ ਬਣਾਈਆਂ। ਸੋ ਆਪਾਂ ਕਹੀਏ ਵੀ ਮੁਹੱਲੇ ਦਾ ਜਿਹੜਾ ਹੈਗਾ ਆਪਾਂ ਬਹੁਤ ਜਿਹੜਾ ਉਹਨੇ ਵਧੀਆ ਜਿਹੜਾ ਕੰਮਕਾਰ ਕਰੇ। ਉਹ ਤੋਂ ਬਿਨਾਂ ਜੇ ਕੋਈ ਹੋਰ ਕੰਮਕਾਰ ਨੇ ਇਹਨਾਂ ਦਾ, ਕਿਸੇ ਦਫ਼ਤਰ ਦੇ ਵਿੱਚ ਕੰਮਕਾਰ ਆ, ਕੋਈ ਨਿੱਜੀ ਕੰਮਕਾਰ ਆ, ਸੋ ਉਹ ਵੀ ਇਹਨਾਂ ਨੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਵੀ ਉਹ ਅੱਗੇ ਜਾ ਕੇ ਹਰ ਇੱਕ ਦਾ ਜਿਹੜਾ ਕੰਮ ਇਹਨਾਂ ਨੇ ਉਹ ਕਰਵਾਇਆ ਇਹਨਾਂ ਨੇ ਜੀ। ਉਹ
ਹੁਣ ਲਾਈਟਾਂ ਦਾ ਕੰਮ ਕਹਿ ਲਈਏ ਜਾਂ ਕੋਈ ਹੋਰ ਗਲੀਆਂ ਨਾਲੀਆਂ ਦਾ ਜਾਂ ਕੋਈ ਹੋਰ ਜਿਹੜੇ ਕੰਮ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਮੈਂ ਕਹਿੰਦਾ ਵੀ ਜਿਵੇਂ ਹੁਣ ਆਹ ਬੈਂਚ ਰਖਾਏ ਨੇ ਇਹਨਾਂ ਨੇ ਆਹ, ਤੇ ਬੈਂਚ ਨੇ ਜਾਂ ਕੋਈ ਉੱਥੇ ਕੋਈ ਹੋਰ ਕੋਈ ਲਾਈਟਾਂ ਦਾ ਕੰਮ ਹੈਗਾ, ਜਿਸ ਤਰ੍ਹਾਂ ਦਾ ਵੀ ਜਿਹੜਾ ਵੀ ਕੰਮ ਇਹਨਾਂ ਦਾ ਪਿਆ ਹੈਗਾ, ਸੋ ਇਲਾਕਾ ਇਹਨਾਂ ਨੂੰ ਜਿਹੜਾ ਮਹੱਲਾ ਹੈ ਉਹ ਹਮੇਸ਼ਾ ਹੀ ਯਾਦ ਕਰਦਾ ਵੀ ਜਿਹੜਾ ਸਾਡਾ ਜਾਂ ਮਹੱਲੇ ਦਾ ਜਿਹੜਾ ਕੋਈ ਬੈਂ- ਬੈਂਕ ਕਲੋਨੀਆਂ ਗਲੀਆਂ ਨੇ ਜਾਂ ਇੱਧਰ ਸਾਡੀਆਂ ਗਲੀਆਂ ਨੇ, ਜਾਂ ਗਲੀਆਂ ਤੋਂ ਵੀ ਅੱਗੇ ਵੱਧ ਕੇ ਜੇ ਵੀ ਜਿਸ ਤਰ੍ਹਾਂ ਦੀ ਕੰਮਕਾਰ ਆ, ਇਹਨਾਂ ਦੀ ਕੋਸ਼ਿਸ਼ ਸੀ। ਪਹਿਲਾਂ ਇੱਕ ਪਰੇ ਗਲੀ ਆ ਜਿਹੜੀ ਜਾਂਦੀ ਹੈਗੀ ਆ ਜੀਟੀ ਰੋਡ ਨੂੰ ਲੱਗਦੀ ਆ, ਸੋ ਉਦੋਂ ਕਹਿ ਰਹੇ ਸੀ ਵੀ ਮੈਂ ਉਹ ਵੀ ਬਣਾ ਦੇਣੀ ਹੈਗੀ ਆ, ਕਾਫੀ ਉਹਦੀ ਜ਼ਰੂਰਤ ਆ। ਉਹ ਫਿਰੋਜ਼ਪੁਰ ਰੋਡ ਤੋਂ ਜਾ ਕੇ ਚੰਡੀਗੜ੍ਹ ਰੋਡ ਨੂੰ ਜਾ ਕੇ ਲੱਗਦੀ ਹੈਗੀ ਆ ਜਾ ਕੇ, ਸੋ ਉਹਦੀ ਬਹੁਤ ਜ਼ਰੂਰਤ ਹੈ। ਉਦੋਂ ਕਹੇ ਸੀ ਮੈਂ ਸਾਰਾ ਕੁਝ ਤਿਆਰ ਹੈ, ਕੰਧਾਂ ਕੁੰਧਾਂ ਦੁਆਲੇ ਕਰਵਾਤੀਆਂ। ਸੋ ਬਾਅਦ ਚਲੋ ਕੁਦਰਤੀ ਉਹ ਮਾਹੌਲ ਜਿਹੜਾ ਕੁਛ ਤਰ੍ਹਾਂ ਦੀ ਕੋਈ ਇਹਨਾਂ ਦੀ ਉਹ ਨਹੀਂ ਉੱਥੇ ਅ, ਬਣੀ ਗੱਲ ਇਹਨਾਂ ਦੀ। ਸੋ ਬਿਲਕੁਲ ਹੀ ਮੈਂ ਕਹਿੰਦਾ ਵੀ ਇਹਨਾਂ ਦਾ ਆਪਣਾ ਜਿਹੜਾ ਸਾਰਾ ਸਾਡਾ ਕੰਮ ਹੈਗਾ ਵਾਰਡ ਹੈਗਾ, ਉਹ ਇਹਨਾਂ ਦਾ ਹਮੇਸ਼ਾ ਧੰਨਵਾਦੀ ਆ ਵੀ ਜਿਹੜਾ ਕੰਮ ਇਹਨਾਂ ਨੇ ਨਿੱਜੀ ਦੇ ਵੀ ਜਾਂ ਹੋਰ ਵੀ ਆਲੇ ਦੁਆਲੇ ਉਹ ਸਾਰੇ ਇਹਨਾਂ ਨੇ ਵੱਧ ਤੋਂ ਵੱਧ ਕਰਵਾਏ ਨੇ।
ਰਣਜੋਤ ਸਿੰਘ।
ਆ ਸੇਖੋਂ ਸਾਹਿਬ, ਜਿਹੜਾ ਕੰਮ ਕਰਵਾ ਰਹੇ ਨੇ ਵਾਰਡ ਦੇ ਵਿੱਚ, ਕਿਵੇਂ ਦੇ?
ਬਹੁਤ ਵਧੀਆ ਕੰਮ ਹੋ ਰਿਹਾ ਜੀ। ਜਿੱਦਾਂ ਸੋਖੋ ਸਭ ਆਏ ਨੇ ਇੱਥੇ, ਕਾਂਗਰਸ ਵੀ ਆ ਰਹੀ ਉਰੇ, ਅਕਾਲੀ ਵੀ ਆ ਰਹੇ, ਸਾਰੇ ਹੀ ਆ ਰਹੇ ਸੀ। ਠੀਕ ਆ, ਮੈਨੂੰ ਉਹਦੇ ਪੰਜਾਹ ਸਾਲ ਹੋ ਗਏ ਬੈਠੇ ਨੂੰ ਇੱਥੇ, ਪੰਜਾਹ ਸਾਲ ਚ ਕੰਮ ਨਹੀਂ ਹੋਇਆ ਜਿਹੜਾ ਇਹਨੇ ਪਹਿਲੇ ਤਿੰਨ ਸਾਲਾਂ ਦੇ ਵਿੱਚ ਚੁੱਪ ਕਰ ਸਕਦਾ। ਤਾਂ ਹੁਣ ਇਹ ਬਣਿਆ ਵੀ ਹੈਗਾ, ਉਹ ਬਿਨਾਂ ਬਣੇ ਵੀ ਕੰਮ ਕਰਾਈ ਜਾਂਦਾ ਹੈ, ਆਹ ਖਰਚ ਜਾਂਦਾ ਹੈ।
ਕਿਹੜੇ ਕੰਮ ਕਰਵਾ ਰਹੇ ਨੇ?
ਹਾਂ ਹੈ, ਜਿੰਨੀਆਂ ਵੀ ਸਹੂਲਤਾਂ ਨੇ ਆਪਣੇ ਸਾਡੇ ਚਾਹੀਦੇ ਸਾਨੂੰ, ਸਾਡੇ ਲਾਈਟਾਂ ਦੀ ਸਹੂਲਤਾਂ ਚਾਹੀਦੀਆਂ, ਸਾਡੇ ਸਫਾਈ ਦੀ ਸਹੂਲਤ ਚਾਹੀਦੀ, ਨਾਲੀਆਂ ਸਾਫ਼ ਚਾਹੀਦੀਆਂ ਨੇ।
ਕਿਹੜੇ ਕੰਮ ਕਰਵਾ ਰਹੇ ਨੇ?
ਠੀਕ ਹੈ ਗੱਲ ਕਿ ਜਿਹੜੇ ਨਹੀਂ ਵੀ ਸਾਨੂੰ ਮਸਲਾ ਇਹਨੂੰ ਆਪਣੀ ਸਮਝ ਦੇ ਵਿੱਚ ਆਪਣੇ ਲੋਕਾਂ ਦੀ ਸਹੂਲਤਾਂ ਪੂਰੀਆਂ ਕਰੀ ਜਾਂਦਾ ਜੀ। ਹਾਂ ਹਾਂ, ਬਸ ਬਹੁਤ ਵਧੀਆ ਕੰਮ ਹੈ।
ਹੁਣ ਜਿਹੜੇ ਬੈਂਚ ਲਵਾ ਰਹੇ ਨੇ ਕੀ?
ਔਰ ਜਦੋਂ ਉੱਥੇ ਬੰਦੇ ਖੜੇ ਕੋਈ ਥੱਕਿਆ ਹੋਇਆ ਕਰ ਜਾਂਦਾ, ਜਾਂ ਕੋਈ ਕਿਤੇ ਉਹਦਾ ਜਾ ਖੜਦਾ, ਫਿਰ ਉਹਦੇ ਬਹਿ ਸਕਦਾ ਬੰਦੇ ਨੂੰ। ਹਾਂ, ਬਹੁਤ ਵਧੀਆ ਕੰਮ ਹੈ ਸਾਡੇ ਵਾਸਤੇ, ਇਹ ਬਿਨਾਂ ਵੋਟਾਂ ਤੋਂ ਵੀ ਜਿੱਤਾ ਸਕਦੇ ਇੱਥੇ।
ਵਾਰਡ ਦੇ ਜਿਹੜੇ ਕੰਮ ਕਰਵਾ ਰਹੇ ਹੋ ਤੇ ਬੈਂਚ ਰਖਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਲੋਕਾਂ ਦੀ ਅਹ, ਸਾਨੂੰ ਪੂਰਜੋਰ ਮੰਗ ਸੀ ਵੀ ਕਈ ਜਗ੍ਹਾ ਤੇ ਬਜ਼ੁਰਗ ਬੰਦੇ ਸੈਰ ਕਰਦੇ ਨੇ ਜਾਂ ਕੋਈ ਵਾਰ ਕੋਈ ਨਗਰ ਕੀਰਤਨ ਲੰਘਦਾ ਵੀ ਸਾਨੂੰ ਬੈਠਣ ਦਾ ਬੜੀ ਦਿੱਕਤ ਆਉਂਦੀ ਵੀ ਆ, ਤੇ ਸਾਨੂੰ ਕਈ ਵਾਰ ਮੈਸੇਜ ਲੱਗੇ ਨੇ ਵੀ ਬੈਂਚ ਰਖਾਓ, ਤੇ ਅੱਜ ਲੋਕਾਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਵਾਰਡ ਦੇ ਵਿੱਚ ਦਸ ਬੈਂਚ ਰਖਾਏ ਜਾ ਰਹੇ ਨੇ। ਤੇ ਅਗਲੀ ਜਿਹੜੀ ਲੋਕਾਂ ਦੀ ਹੋਰ ਡਿਮਾਂਡ ਆਊਗੀ ਵੀ, ਕਿਉਂਕਿ ਹੁਣ ਜਦੋਂ ਰੱਖਾਂਗੇ ਉਹ ਤੋਂ ਬਾਅਦ ਲੋਕਾਂ ਦੀ ਹੋਰ ਡਿਮਾਂਡ ਆਊਗੀ ਸਾਡੇ ਨਹੀਂ ਰਖਾਇਆ ਜਾਂ ਕਿਸੇ ਦਾ ਰਹਿ ਗਿਆ, ਤਾਂ ਉਹਨੂੰ ਵੀ ਜਲਦੀ ਅਗਲੇ ਹਫਤੇ ਪੂਰਾ ਕੀਤਾ ਜਾਊਗਾ।
ਹੋਰ ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਕਰਵਾ ਰਹੇ ਹੋ?
ਇੱਕ ਜੋ ਕਿਉਂਕਿ ਹਜੇ ਫਿਲਹਾਲ ਨਗਰ ਕੌਂਸਲ ਦੀ ਇਲੈਕਸ਼ਨ ਆਉਣੀ ਆ, ਇਲੈਕਸ਼ਨ ਲੜਾਂਗੇ ਤੇ ਐਮਸੀ ਬਣਾਂਗੇ, ਫਿਰ ਉਸ ਤੋਂ ਬਾਅਦ ਦਾ ਜਿਹੜਾ ਕੰਮ ਨੇ ਉਹ ਤਾਂ ਕਰਾਂਗੇ ਹੀ ਕਰਾਂਗੇ। ਜਿਹੜੇ ਸਾਡੇ ਹੁਣ ਅਸੀਂ ਆਪਣੇ ਲੈਵਲ ਤੇ ਕਰ ਸਕਦੇ ਹਾਂ, ਜੋ ਅਸੀਂ ਸਾਬਕਾ ਵਾਈਸ ਪ੍ਰਧਾਨ ਸੀ ਮੈਂ ਨਗਰ ਕੌਂਸਲ 'ਚ, ਅਸੀਂ ਜਿਹੜੇ ਕੰਮ ਕਰਾਉਂਦੇ ਸੀ ਲਾਈਟਾਂ ਦੇ ਹੋ ਗਏ, ਸਫਾਈ ਦੇ ਹੋ ਗਏ, ਅਸੀਂ ਆਪਣੇ ਅਹ, ਦਫ਼ਤਰ ਦੇ ਵਿੱਚ ਮੁੰਡੇ ਰੱਖੇ ਹੋਏ ਨੇ ਜਿਹੜੇ ਜਾਤੀ ਤੌਰ ਤੇ ਸਾਰਿਆਂ ਨੂੰ ਜਾਣਦੇ ਵੀ ਨੇ ਤੇ ਉਹਨਾਂ ਦੇ ਕੰਮ ਵੀ ਕਰਾਉਂਦੇ ਨੇ। ਜੇ ਸਾਡੇ ਕੋਲ ਕੋਈ ਵੀ ਫੋਨ ਆਉਂਦਾ ਵੀ ਸਾਡਾ ਕੰਮ ਹੋਣ ਵਾਲਾ ਸੀ, ਉਹਨੂੰ ਆਪਣੇ ਦੇਖ ਰੇਖ 'ਚ ਕਰਾਉਂਦੇ ਵੀ ਹਾਂ।
ਤੇ ਜਿਹੜਾ ਅਹ, ਬਿਜਲੀ ਦਾ ਕੰਮ ਕਰਵਾ ਰਹੇ ਹੋ ਤੁਸੀਂ ਵਾਰਡ ਦਾ, ਉਹ ਕਿੱਦਾਂ ਹੁੰਦਾ ਵਾ?
ਜੀ, ਬਿਜਲੀ ਅਸੀਂ ਪ੍ਰਾਈਵੇਟ ਬੰਦਾ ਵੀ ਰੱਖਿਆ ਹੋਇਆ, ਮਿਊਨਿਸਪਲ ਕਮੇਟੀ 'ਚ ਵੀ ਅਸੀਂ ਮੈਸੇਜ ਲਾਉਂਦੇ ਹਾਂ ਵੀ ਸਾਡੇ ਕੋਈ ਬੱਲਬ ਖਰਾਬ ਨੇ। ਜੇ ਕਮੇਟੀ ਨਹੀਂ ਪ੍ਰੋਵਾਈਡ ਕਰਾਉਂਦੀ ਤਾਂ ਅਸੀਂ ਆਪਣੇ ਪੱਲਿਓਂ ਜੇਬ 'ਚੋਂ ਪਾਕਟ 'ਚੋਂ ਕਰਾਉਂਦੇ ਹਾਂ। ਅਸੀਂ ਬੈਂਕ ਕਲੋਨੀ ਦੀ ਸਾਰੀ ਲਾਈਟਾਂ ਵੀ ਠੀਕ ਕਰਾਈਆਂ ਨੇ। ਫਰਦਰ ਅਸੀਂ ਜਿਹੜੀ ਕੋਈ ਹੋਰ ਵੀ ਕੰਮ ਹੋਣਗੇ ਅਸੀਂ ਆਪਣੇ ਕਰਾਵਾਂਗੇ, ਕਿਉਂਕਿ ਸਾਨੂੰ ਸਮਾਜ ਸੇਵਾ ਦਾ ਵੀ ਬਹੁਤ ਪੂਰਾ ਅ, ਸ਼ੌਂਕ ਆ ਵੀ ਅਸੀਂ ਕਰਦੇ ਰਹਿੰਦੇ ਹਾਂ, ਤੇ ਸਾਡੇ ਨਾਲ ਟੀਮ ਵਰਕ ਪੂਰਾ ਹੈਗਾ ਮੁੰਡੇ ਯੂਥ ਦਾ।
ਜਿਹੜੇ ਬੈਂਚ ਰਖਾ ਰਹੇ ਹੋ ਉਹ ਕਿਹੜੇ ਖਰਚੇ ਤੇ ਨੇ?
ਉਹ ਬੈਂਚ ਅਸੀਂ ਆਪਣੇ ਕ- ਅ, ਨੇਕ ਕਮਾਈ ਦੇ ਵਿੱਚੋਂ ਰਖਾ ਰਹੇ ਹਾਂ, ਕਿਉਂਕਿ ਹਾਲਾਤ ਇਹ ਨੇ ਕੋਈ ਨਗਰ ਕੌਂਸਲ ਵੱਲੋਂ ਤਾਂ ਇਹੋ ਜਿਹੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ, ਨਾ ਕਿਸੇ ਐਮਸੀ ਕੋਲ ਆ ਜਾਂ ਕਿਸੇ ਵਾਰਡ ਦੇ ਵਿੱਚ ਕਿਸੇ ਬੈਂਚ ਰਖਾਏ ਜਾ ਰਹੇ। ਇਹ ਸਿਰਫ ਅਸੀਂ ਆਪਣੇ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਰਖਾ ਰਹੇ ਹਾਂ। ਇਹ ਅਸੀਂ ਆਪਣਾ ਤਿਲ ਫੁੱਲ ਸੇਵਾ ਜੋ ਵੀ ਹੈਗੀ ਅਸੀਂ ਆਪਣੀ ਕਰ ਰਹੇ ਹਾਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰਨੇ ਚਾਹਾਂਗੇ ਵੀ ਆਪਣੇ ਵਾਰਡਾਂ ਦੇ ਵਿੱਚ ਵੱਧ ਤੋਂ ਵੱਧ ਕੰਮ ਕਰੋ ਤੇ ਲੋਕਾਂ ਦੀ ਜਿਹੜੀ ਮੁਸ਼ਕਲਾਂ ਨੇ ਉਹਨਾਂ ਨੂੰ ਛੇਤੀ ਹੱਲ ਕੀਤਾ ਜਾ ਸਕੇ, ਜਿਹੜਾ ਕਿ ਲੋਕ ਇਸ ਗੱਲ ਤੇ ਨਾ ਰਹਿਣ ਵੀ ਸਾਰੀ ਜ਼ਿੰਦਗੀ ਉਹੀ ਨਾਲੀਆਂ ਨੇ, ਉਹੀ ਲਾਈਟਾਂ ਨੇ, ਐਮਸੀ ਉਹੀ ਕੰਮ ਕਰੀ ਜਾਵੇ, ਵੀ ਇੱਕੋ ਟਰਮ ਦੇ ਵਿੱਚ ਇੰਨੇ ਕੰਮ ਕਰਨੇ ਚਾਹੀਦੇ ਕਿ ਲੋਕਾਂ ਨੂੰ ਮੁੜ ਕੇ ਕੰਮ ਦੇ ਵਾਸਤੇ ਨਾ ਕਹਿਣਾ ਪਵੇ, ਤਾਂ ਉਹ ਪ੍ਰੋਪਰ ਹੋ ਜਾਣ।
ਪਰ ਤੁਹਾਡੇ ਜਿਹੜੇ ਵਾਰਡ ਦੇ ਲੋਕ ਨੇ, ਕਿਉਂਕਿ ਅਹ, ਤੁਸੀਂ ਇਸ ਵਾਰ ਤਾਂ ਐਮਸੀ ਨਹੀਂ ਸੀਗੇ, ਪਰ ਉਹਨਾਂ ਦਾ ਕਹਿਣਾ ਕਿ ਤਕਰੀਬਨ ਤਿੰਨ ਸਾਲ ਤੋਂ ਦਾ ਕੋਈ ਕੰਮ ਹੀ ਨਹੀਂ ਹੋਇਆ ਹੈਗਾ।
ਹਾਂਜੀ। ਹਾਂਜੀ ਹਾਂ, ਲੋਕਾਂ ਨੂੰ ਪਤਾ ਹੀ ਹੈ ਜੀ, ਲੋਕਾਂ ਦੇ ਅਹ, ਕੰਮ ਹੰਭ ਗਏ ਫੋਨ ਕਰ ਕਰਕੇ ਮਿਊਨਿਸਪਲ ਕਮੇਟੀ 'ਚ ਜਾਂ ਕਿਸੇ ਨੁਮਾਇੰਦਿਆਂ ਨੂੰ ਵੀ ਸਾਡੇ ਕੰਮ ਕਰਾਓ, ਕੋਈ ਨਹੀਂ ਉਰੇ, ਨਾ ਕੋਈ ਪਿਛਲੇ ਤਿੰਨ ਚਾਰ ਸਾਲਾਂ ਤੋਂ ਕੋਈ ਝਾੜੂ ਵਾਲਾ ਸੀਗਾ, ਨਾ ਕੋਈ ਸਫਾਈ ਸੇਵਕ, ਨਾ ਕੋਈ ਕੂੜਾ ਚੱਕਿਆ ਜਾਂਦਾ ਸੀ। ਸੜਕਾਂ ਦਾ ਬੁਰਾ ਹਾਲ ਆ, ਤੁਸੀਂ ਦੇਖਿਆ ਹੀ ਹੈ ਵੀ ਜਿਹੜੀ ਸੜਕਾਂ ਅਸੀਂ ਅਹ, ਮੈਂ ਆਪਣੇ ਵਾਰਡ ਦੇ ਵਿੱਚ ਇੱਕ ਕਰੋੜ ਵੀਹ ਲੱਖ ਰੁਪਏ ਲਾ ਕੇ ਕਾਰ ਕੰਮ ਕਰਾਏ ਸੀਗੇ, ਆਹ ਸਾਰੀਆਂ ਪੱਟੀਆਂ ਪਈਆਂ ਨੇ, ਮੁੜ ਕੇ ਕੋਈ ਇਹਨਾਂ ਦਾ ਸਾਰ ਨਹੀਂ ਲੈਣ ਆਇਆ।